ਨਾ ਜਦੋਂ ਤੇਰੀ ਮਾਂ ਹੀ ਨਹੀਂ ਰਹੀ ਫਿਰ ਇਹ ਕਿਹੜੇ ਕੰਮ ਦੀਆਂ? ਦੇ ਮੈਨੂੰ,
ਨਾ ਜੀ ਨਾ।
ਪਾ ਕੇ ਹੰਡਾਊਗੀ ਤੇ ਮੇਰੇ ਮਰਨ ਤੋਂ ਬਾਅਦ ਨਾ ਤੇ ਕਦੇ ਮੇਰੀ ਕਮੀ ਮਹਿਸੂਸ ਨਾ ਕਰੇ।
ਨਾ ਮਾਂ ਨਾ, ਆਏ ਨਾ ਬੋਲ।
ਛੁਡਾ ਦੇ ਮੈਨੂੰ, ਨਹੀਂ ਮੈਂ ਤੈਨੂੰ ਮਾਰ ਦੂੰ।
ਉਹ ਛੱਡ ਦਾਂਗੇ ਤੈਨੂੰ, ਛੱਡ ਦਾਂਗੇ। ਮੇਰੀ ਗੱਲ ਸੁਣ ਪੁੱਤ,
ਕਿਰਨਾ, ਉਹ ਕਿਰਨਾ, ਕੀ ਗੱਲ ਹੋ ਗਈ ਪੁੱਤ?
ਬਾਪੂ, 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 ਹਾਏ।
ਖੜੇ ਹੋ, ਖੜੇ ਹੋ। ਕੀ ਹੋ ਗਿਆ ਤੈਨੂੰ?
ਚਾਚਾ, ਚਾਚਾ ਮੈਨੂੰ ਬਚਾ ਲਾ ਚਾਚਾ, ਮੈਂ ਮਰ ਜੂ ਚਾਚਾ, ਜਿਵੇਂ ਮਰਜ਼ੀ ਕਰ ਲੈ।
ਰੋ ਨਾ ਪੁੱਤ, ਤੂੰ ਹੌਸਲਾ ਰੱਖ।
ਕਿੱਥੇ ਮਰ ਗਈ?
ਕੀ ਹੋ ਗਿਆ ਜੀ?
ਮੈਨੂੰ ਪੈਸੇ ਦੇ,
ਹਾਏ, ਮੈਂ ਕਿੱਥੋਂ ਪੈਸੇ ਦੇਵਾਂ? ਮੇਰੇ ਕੋਲ ਤਾਂ ਪੈਸੇ ਹੈ ਨਹੀਂਗੇ।
ਜੇ ਪੈਸੇ ਨਹੀਂ ਤਾਂ ਮੈਨੂੰ ਚਿੱਟਾ ਲਿਆ ਕੇ ਦੇ।
ਮੈਂ ਕਿੱਥੋਂ ਚਿੱਟਾ ਲਿਆ ਦੇਵਾਂ ਤੁਹਾਨੂੰ? ਤੁਸੀਂ ਮੇਰੀ ਗੱਲ ਸੁਣੋ, ਆਰਾਮ ਨਾਲ ਰੋਟੀ ਪਾਣੀ ਖਾ ਲਓ, ਬੈਠ ਜਾਓ। ਕੀ ਚਿ-
ਮੈਨੂੰ ਨਹੀਂ ਪਤਾ, ਜਦ ਮੈਨੂੰ ਚਿੱਟਾ ਲਿਆ ਕੇ ਜਾਂ ਤਾਂ ਪਿਓ ਨੂੰ ਕਹਿ ਮੈਨੂੰ ਚਿੱਟਾ ਲਿਆ ਕੇ ਦੂਗਾ।
ਹਾਏ ਰੱਬਾ, ਦੇਖਿਓ ਕਿਉਂ ਮੇਰੀ ਜਾਨ ਲੈ ਲਈ ਤੁਸੀਂ। ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਆ, ਮੈਂ ਨਹੀਂ ਮੇਰੇ ਪਿਓ ਨੂੰ ਕਹਿ ਸਕਦੀ, ਉਹ ਕਿੱਥੋਂ ਚਿੱਟਾ ਲਿਆ ਕੇ ਦੇ ਦੇਣ ਤੈਨੂੰ।
ਮੈਨੂੰ ਪੈਸੇ ਦੇ ਦੇ।
ਹਾਏ, ਦੇਖਿਓ ਤੁਸੀਂ ਕਿਹੋ ਜਿਹਾ ਨਸ਼ਾ ਲਾ ਲਿਆ, ਮੈਂ ਤੁਹਾਨੂੰ ਕਿੱਥੋਂ ਰੋਜ਼-ਰੋਜ਼ ਪੈਸੇ ਲਿਆ ਕੇ ਦਵਾਂ?
ਨਾ ਮੈਨੂੰ ਦੇਣ ਨੂੰ ਤਾਂ ਤੇਰੇ ਕੋਲੇ ਪੈਸੇ ਹੈ ਨਹੀਂ, ਆ ਲਸ਼ਕਾ ਲਸ਼ਕਾ ਕੇ ਪਾਉਣੀ ਆ ਕੰਨਾਂ 'ਚ, ਇਹ ਇਹੀ ਦੇ ਦੇ ਮੈਨੂੰ।
ਨਾ ਜੀ ਨਾ, ਆਏ ਨਾ ਬੋਲੋ, ਇਹ ਨਹੀਂ ਮੈਂ ਦੇ ਸਕਦੀ। ਇਹ ਤਾਂ ਮੇਰੀ ਮਾਂ ਦੀ ਨਾ ਆਖਰੀ ਨਿਸ਼ਾਨੀ ਆ, ਉਹਨੇ ਬੜੇ ਚਾਅ ਨਾਲ ਬਣਾ ਕੇ ਦਿੱਤੇ ਸੀ ਮੈਨੂੰ।
ਨਾ ਜਦੋਂ ਤੇਰੀ ਮਾਂ ਹੀ ਨਹੀਂ ਰਹੀ ਫਿਰ ਇਹ ਕਿਹੜੇ ਕੰਮ ਦੀਆਂ? ਦੇ ਮੈਨੂੰ,
ਨਾ ਜੀ ਨਾ। ਹਾਏ ਦੇਖਿਓ, ਹਾਏ ਰੱਬਾ, ਬਾਪੂ ਕਦੋਂ ਆ ਕੇ ਸੁਣ ਲਾ ਮੇਰੀ। ਕਿਹਾ ਜਾਂਦਾ ਮੈਨੂੰ ਲੱਭਿਆ, ਮੇਰੀ ਜ਼ਿੰਦਗੀ ਖਰਾਬ ਹੋ ਗਈ। ਬਾਪੂ ਸੁਣ ਲਾ ਕੇ ਮੇਰੀ ਤੂੰ। ਹਾਏ ਮਾਂ, ਤੂੰ ਮੈਨੂੰ ਕਿੰਨੇ ਚਾਅ ਨਾਲ ਕਾਂਟੇ ਕਰਾ ਕੇ ਦਿੱਤੇ ਸੀ ਵੀ ਪੁੱਤ ਪਾ ਕੇ ਹੰਢਾਈ। ਤੈਨੂੰ ਕੀ ਪਤਾ ਸੀ ਵੀ ਮੇਰੇ ਕੋਲ ਉਹ ਵੀ ਨਹੀਂ ਰਹਿਣੇ।
ਨਾ ਕੁੜੇ ਕਿਰਨਾ, ਇਹ ਤੇਰੇ ਹੁਣ ਖੇਡਣ ਦੇ ਦਿਨ ਨੇ, ਤੇਰੇ ਵਿਆਹ ਦੇ ਦਿਨ ਤਾਂ ਨੇੜੇ ਆਏ ਪਏ ਨੇ ਪੁੱਤ।
ਕੀ ਹੋ ਗਿਆ ਮਾਂ?
ਕੁਛ ਨੀ, ਆ ਵੇਖ ਮੈਂ ਤੇਰੇ ਵਾਸਤੇ ਕੀ ਲੈ ਕੇ ਆਈ ਆ।
ਕੀ ਲੈ ਕੇ ਆਂਦਾ ਮੇਰੇ ਵਾਸਤੇ?
ਕਾਂਟੇ। ਇਹ ਕਾਂਟੇ ਤੇਰੀ ਨਾਨੀ ਨੇ ਮੇਰੇ ਵਿਆਹ ਵੇਲੇ ਮੈਨੂੰ ਦਿੱਤੇ ਸੀ, ਫੇਰ ਹੋਇਆ ਤੇਰਾ ਜਨਮ। ਮੈਂ ਤੇਰੇ ਵਾਸਤੇ ਸਾਂਭ ਸਾਂਭ ਰੱਖੇ ਵੀ ਮੇਰੀ ਧੀ ਇਹਨਾਂ ਕਾਂਟਿਆਂ ਨੂੰ ਪਾ ਕੇ ਹੰਡਾਊਗੀ ਤੇ ਮੇਰੇ ਮਰਨ ਤੋਂ ਬਾਅਦ ਨਾ ਤੇ ਕਦੇ ਮੇਰੀ ਕਮੀ ਮਹਿਸੂਸ ਨਾ ਕਰੇ।
ਨਾ ਮਾਂ ਨਾ, ਆਏ ਨਾ ਬੋਲ। ਮੇਰੀ ਗੱਲ ਸੁਣ, ਇਹਨਾਂ ਨੂੰ ਤਾਂ ਨਾ ਮੈਂ ਆਪਣੀ ਜਾਨ ਨਾਲੋਂ ਵੱਧ ਕੇ ਸਾਂਭ ਕੇ ਰੱਖੂੰਗੀ ਮਾਂ। ਇੰਦਰ, ਇੰਦਰ ਰੁਕ ਜਾ, ਮੇਰੀ ਮਾਂ ਦੇ ਕਾਂਟੇ ਦੇ ਜਾ।
ਬਾਈ ਹਾਂ, ਇਹਨਾਂ ਦੇ ਕਿਵੇਂ ਜੇ ਰੌਲਾ ਪਈ ਜਾਂਦਾ ਯਾਰ?
ਓਏ ਰੌਲਾ ਕੀ, ਉਹ ਸਾਡਾ ਜਵਾਕ ਜਾ ਬਹੂ ਨੂੰ ਕੁੱਟਦਾ ਹੋਊ, ਨਸ਼ੇੜੀ ਆ ਤੈਨੂੰ ਪਤਾ।
ਹਾਂ ਹਾਂ,
ਆ ਜਾ ਦੇਖਦੇ ਆ ਕੀ ਆ।
ਲੈਣਾ ਬੜਕ ਮੜੀ ਜੀ।
ਚਾਚਾ ਛੱਡ ਦੇ ਮੈਨੂੰ, ਛੱਡ ਦੇ ਚਾਚਾ ਮੈਨੂੰ, ਛੱਡ ਦੇ, ਛੱਡ ਦੇ ਚਾਚਾ ਮੈਨੂੰ,
ਚੱਲ ਘਰੇ ਚੱਲ, ਘਰੇ ਚੱਲ। ਨਾ ਨਾ ਘਰੇ ਚੱਲ, ਘਰੇ ਚੱਲ। ਕੀ ਹੋ ਗਿਆ?
ਅੰਦਰ ਲੈ ਆਓ।
ਛੱਡ ਦੇ,
ਚੱਲ ਘਰੇ ਚੱਲ।
ਕੀ ਹੋ ਗਿਆ?
ਛੱਡ ਦੇ, ਛੱਡ ਦੇ ਚਾਚਾ ਮੈਨੂੰ, ਛੱਡ ਦੇ
ਚੱਲ ਕੀ ਗੱਲ ਹੋ ਗਈ ਮੈਨੂੰ ਦੱਸ। ਲੈ ਛੱਡ ਦੇ ਗੱਗੇ, ਛੱਡ ਦੇ, ਛੱਡ ਦੇ ਗੱਗੇ।
ਚੱਲ
ਲੈ ਗੱਲ ਦੱਸ ਮੈਨੂੰ ਕੀ ਹੋ ਗਈ, ਕੀ ਗੱਲ ਹੋ ਗਈ ਭਾਈ, ਤੂੰ ਹੀ ਦੱਸ ਦੇ।
ਚਾਚਾ ਜੀ, ਇਹਨਾਂ ਨੇ ਨੀ ਕੁਛ ਦੱਸਣਾ ਤੁਹਾਨੂੰ, ਮੈਂ ਦੱਸਦੀ ਆ। ਰੋਜ਼ ਹੀ ਮੇਰੇ ਨਾਲ ਨਾ ਕੁੱਟਮਾਰ ਕਰਦਾ ਵੀ ਮੈਂ ਮੈਂ ਨਸ਼ਾ ਕਰਨਾ, ਮੈਂ ਚਿੱਟਾ ਖਾਣਾਗਾ, ਮੈਨੂੰ ਪੈਸੇ ਦੇ। ਅੱਜ ਮੇਰੇ ਤੋਂ ਪੈਸੇ ਮੰਗਦਾ ਸੀ, ਮੇਰੇ ਕੋਲ ਪੈਸੇ ਨਹੀਂ ਸੀਗੇ। ਫੇਰ ਨਾ ਮੇਰੀ ਮਾਂ ਦੀ ਆਖਰੀ ਨਿਸ਼ਾਨੀ ਸੀ, ਉਹ ਵੀ ਮੇਰੇ ਕੰਨਾਂ ਚੋਂ ਖਿੱਚ ਕੇ ਕਾਂਟੇ ਲੈ ਗਿਆ ਵੇਚਣ ਵਾਸਤੇ।
ਹੈ ਓਏ ਚੱਲ ਚੱਲ ਕੋਈ ਨਾ ਲਿਆ ਕੇ ਆ ਜਾ, ਆ ਜਾ ਬੈਠ ਪਹਿਲਾਂ, ਆ ਜਾ ਬੈਠ, ਆ ਜਾ।
ਚਾਚਾ ਮੈਨੂੰ ਤੂੰ ਹੀ ਲਿਆ ਦੇ, ਮੈਂ ਮਰ ਜੂਗਾ ਚਾਚਾ। ਛੱਡ ਦੇ ਚਾਚਾ ਮੈਨੂੰ, ਛੱਡ ਦੇ
ਤਾਂ ਗੱਗੇ ਆਏ ਨਹੀਂ ਇਹ ਲੋਟ ਆਉਂਦਾ, ਇਹਨੂੰ ਬੰਨਣਾ ਪਊ।
ਚਾਚਾ, ਛੱਡ ਦੇ ਮੈਨੂੰ
ਲਿਆ ਭਾਈ ਇੱਥੋਂ ਕੋਈ ਚੁੰਨੀ।
ਹਾਏ
ਬੈਠ ਇੱਥੇ ਬੈਠ, ਤੇਰੀ ਸੁਣਦੇ ਸੁਣਦੇ ਆ ਤੇਰੀ ਗੱਲ ਸੁਣਦੇ ਆ, ਕੋਈ ਨਾ
ਚਾਚਾ, ਮੈਨੂੰ ਛੱਡ ਦੇ, ਛੱਡ ਦੇ ਚਾਚਾ, ਮੈਂ ਮਰ ਜੂਗਾ, ਮੈਨੂੰ ਚਿੱਟਾ ਲਿਆ ਦੇ ਚਾਚਾ, ਛੱਡ ਦੇ ਮੈਨੂੰ, ਛੱਡ ਦੇ
ਲਿਆ ਕੇ ਦਵਾਂਗੇ ਤੈਨੂੰ। ਸੁਣ, ਬੈਠ, ਸਾਡੀ ਗੱਲ ਸੁਣ।
ਹਾਏ, ਚਾਚਾ ਤਾਂ ਹੀ ਬੋਲੀ ਜਾਂਦਾ।
ਬੰਨੋ ਭਾਈ ਇਹਨੂੰ, ਬੰਨੋ ਬੰਨੋ।
ਚਾਚਾ, ਛੱਡ ਦੇ ਮੈਨੂੰ,
ਇਹ ਤਾਂ ਭਾਈ ਨਸ਼ੇ ਦੀ ਤੋੜ ਵਾਲੇ ਐਂ ਕਰਦੇ ਹੁੰਦੇ ਨੇ। ਬੰਨੋ ਬੰਨੋ
ਬਾਈ, ਇਧਰੋਂ ਵੀ ਬੰਨ।
ਛੱਡ ਦੇ ਚਾਚਾ ਮੈਨੂੰ, ਮੈਂ ਮਰ ਜੂਗਾ ਚਾਚਾ।
ਬੰਨੋ ਇਹਨੂੰ।
ਨਾ ਹੁਣ ਤੂੰ ਵੀ ਇਹਨਾਂ ਨਾਲ ਰਲ ਗਈ, ਛੁਡਾ ਦੇ ਮੈਨੂੰ, ਨਹੀਂ ਮੈਂ ਤੈਨੂੰ ਮਾਰ ਦੂੰ।
ਉਹ ਛੱਡ ਦਾਂਗੇ ਤੈਨੂੰ, ਛੱਡ ਦਾਂਗੇ। ਮੇਰੀ ਗੱਲ ਸੁਣ ਪੁੱਤ, ਇਹ ਨਸ਼ਿਆਂ 'ਚ ਕੁਛ ਨਹੀਂ ਰੱਖਿਆ, ਤੂੰ ਕਿਉਂ ਆਪਦੀ ਜ਼ਿੰਦਗੀ ਬਰਬਾਦ ਕੀਤੀ ਆ?
ਚਾਚਾ, ਚਾਚਾ ਬਣ ਕੇ ਮੈਨੂੰ ਤੂੰ ਹੀ ਲਿਆ ਦੇ, ਨਹੀਂ ਮੈਂ ਮਰ ਜੂ ਚਾਚਾ।
ਕੋਈ ਨਾ ਲਿਆ ਦਾਂਗੇ ਤੈਨੂੰ। ਨਾਲੇ ਤੂੰ ਨਸ਼ੇ ਦਾ ਮਾੜਾ ਮੋਟਾ ਡੋਜ਼ ਘਟਾ ਲੈ ਕੰਜਰਾ। ਜੇ ਹੁਣ ਤਾਂ ਤੂੰ ਨਸ਼ੇ ਦੀ ਘਾਟ ਨਾਲ ਮਰੇਗਾ, ਜੇ ਤੈਨੂੰ ਲਿਆਤਾ ਫਿਰ ਤੂੰ ਖਾ ਕੇ ਮਰ ਜਾਏਗਾ।
ਚਾਚਾ ਮੈਨੂੰ ਅੱਜ ਲਿਆ ਦੇ ਚਾਚਾ, ਮੈਂ ਗਾਂਹ ਨੂੰ ਨਹੀਂ ਕਰਦਾ ਚਾਚਾ, ਮੈਨੂੰ ਅੱਜ ਲਿਆ ਦੇ
ਉਹ ਤੂੰ ਅੱਗੇ ਵੀ ਵੀਹ ਵਾਰੀ ਐਂ ਕਿਹਾਗਾ।
ਉਹ ਤੈਨੂੰ ਅਸੀਂ ਬਾਈ ਖੋਣਾ ਨਹੀਂ ਚਾਹੁੰਦੇ।
ਹਾਂ, ਜ਼ਿੰਦਗੀ ਕਿਤੇ ਬਾਰ-ਬਾਰ ਮਿਲਦੀ ਆ? ਧਰੀ ਪਈ ਆ ਇੰਨੀ ਕੀਮਤੀ ਜ਼ਿੰਦਗੀ। ਕਾਮਲਿਆ ਤੂੰ ਬੰਦਾ ਬਣ ਬੰਦਾ।
ਚਾਚਾ, ਮੈਨੂੰ ਲਿਆ ਦੇ ਚਾਚਾ, ਮੈਂ ਮਰ ਜੂੰਗਾ ਚਾਚਾ।
ਪੁੱਤ ਮੈਂ ਤਾਂ ਪਛਤਾਉਣਾ ਤੈਨੂੰ, ਇੰਨਾ ਸੋਹਣਾ ਤੇਰੀ ਪਾਲਣਾ ਪੋਸ਼ਣਾ ਕੀਤੀ, ਇਹਨੇ ਵਧੀਆ ਸਕੂਲ 'ਚ ਪੜ੍ਹਾਇਆ ਲਿਖਾਇਆ, ਮੈਂ ਕਿਹਾ ਚੰਗਾ ਇਨਸਾਨ ਬਣ ਜੂ, ਵੀ ਇਹਦੇ ਮਾਂ ਪਿਓ ਨਹੀਂ ਹੈਗੇ ਸਿਰ ਤੇ, ਇਹਦੇ ਮਨ 'ਚ ਐ ਨਾ ਰਹੇ ਵੀ ਚਾਚੇ ਨੇ ਮੈਨੂੰ ਕੋਈ ਘਾਟ ਰੱਖਤੀ, ਵੀ ਇਹਨੂੰ ਮਾਂ ਪਿਓ ਦੀ ਘਾਟ ਨਾ ਮਹਿਸੂਸ ਹੋਵੇ। ਕੰਜਰਾ ਮੈਂ ਆਹ ਕੰਮਾਂ ਵਾਸਤੇ ਤੇਰੇ ਤੇ ਇੰਨਾ ਖਰਚਾ ਕੀਤਾ ਸੀ ਵੀ ਤੂੰ ਆਹ ਨਸ਼ਿਆਂ ਦੀ ਗਲਤਾਨ 'ਚ ਡੁੱਬ ਜੇ।
ਬੰਦਾ ਬਣ ਜਾ ਤੂੰ, ਹਜੇ ਵੀ ਮੌਕਾ ਤੇਰੇ ਕੋਲੇ, ਸੁਧਰ ਜਾ। ਤੂੰ ਤਾਂ ਆਪਦੀ ਜ਼ਿੰਦਗੀ ਡੋਬਣੀ ਡੋਬਣੀ ਆ, ਨਾਲ ਉਹ ਕੁੜੀ ਦੀ ਵੀ ਜ਼ਿੰਦਗੀ ਡੋਬੀ ਜਾਣਾ। ਲੈ ਭਾਈ, ਇਹ ਤਾਂ ਹੁਣ ਨਹੀਂ ਉੱਠਦਾ, ਹੁਣ ਤੂੰ ਇਹਦੀ ਰੱਖੀ ਗੌਰ ਪੁੱਤ, ਅਸੀਂ ਚੱਲਦੇ ਆਂ। ਨਾਲੇ ਪੁੱਤ ਜਿੰਦਾ ਜੁੰਦਾ ਲਾ ਕੇ ਰੱਖਿਆ ਕਰ, ਨਾਲੇ ਆਪਦੇ ਗਹਿਣੇ ਗੱਟੇ ਨਾ ਆਪਦੇ ਹੱਥ ਹੇਠ ਰੱਖਿਆ ਕਰ, ਨਸ਼ੇੜੀ ਦਾ ਕੀ ਪਤਾ ਹੁੰਦਾ, ਦੁਬਾਰੇ ਨਾ ਕਿਤੇ ਤੈਥੋਂ ਖੋਹ ਕੇ ਲੈ ਜੇ। ਹੁਣ ਇਹਦੀ ਜੇਬ ਜੂਬ 'ਚ ਹੀ ਹੋਣਗੇ, ਕੱਢ ਲਈ।
ਠੀਕ ਹੈ ਚਾਚਾ ਜੀ।
ਚੱਲੀਏ ਬਾਈ ਫਿਰ ਆਪਾਂ।
ਹੋਰ ਗੌਰ ਰੱਖੀ ਪੁੱਤ।
ਠੀਕ ਹੈ।
ਕਿਰਨਾ, ਕਿਰਨਾ, ਮੈਨੂੰ ਖੋਲ ਦੇ ਕਿਰਨਾ, ਕਿਰਨਾ, ਅੱਜ ਤੋਂ ਬਾਅਦ ਨਹੀਂ ਮੈਂ ਕਰਦਾ ਕਿਰਨਾ। ਕਿਰਨਾ, ਤੂੰ ਵੀ ਦੇਖੀ ਪੈਰੀ ਵਰਗੀ ਮੇਰੀ, ਖੋਲ ਦੇ ਮੈਨੂੰ।
ਹਾਏ, ਬਾਜਾਂ ਮਾਰੀ ਜਾਂਦਾ, ਚੰਦਰੇ ਨੂੰ ਕੁਛ ਹੋ ਹੀ ਨਾ ਜਾਵੇ। ਪਾਣੀ ਤਾਂ ਪਿਲਾ ਦਵਾਂ। ਲਓ ਜੀ, ਪਾਣੀ ਪੀ ਲਓ।
ਮੈਨੂੰ ਪਾਣੀ ਨਹੀਂ, ਮੈਨੂੰ ਚਿੱਟਾ ਚਾਹੀਦਾ। ਤੈਨੂੰ ਕਿਹਾ ਮੈਨੂੰ ਚਿੱਟਾ ਲਿਆ ਕੇ ਦੇ।
ਆਏ ਮਰ ਗਈ। ਕਿਹਨੂੰ ਵੇਚਦਾ ਮੈਂ ਆਪਦਾ ਆਪ?
ਮੈਨੂੰ ਨਹੀਂ ਪਤਾ, ਭਾਵੇਂ ਤੂੰ ਆਪਦਾ ਆਪ ਵੇਚ ਤੇ ਭਾਵੇਂ ਕੋਈ ਚੀਜ਼ ਵੇਚ।
ਹਾਏ
ਗੱਲ ਸੁਣ ਲੈ ਮੇਰੀ, ਜੇ ਮੈਂ ਨਾ ਬਚਿਆ ਨਾ ਤਾਂ ਬਚਦੀ ਤੂੰ ਵੀ ਨਹੀਂ।
ਹਾਏ ਹਾਏ।
ਹੋਰ ਤਾਂ ਹੋਰ, ਮੇਰੀ ਧੀ ਕਹੂ, ਬਾਪੂ ਤੂੰ ਇੰਨੇ ਦਿਨ ਲੇਟ ਹੋ ਗਿਆ, ਆਂਢ ਗੁਆਂਢ ਚ ਸੰਧਾਰਾ ਦੇ ਗਏ ਪਰ ਤੂੰ ਨਹੀਂ ਲੈ ਕੇ ਆਇਆ। ਅੱਜ ਖੁਸ਼ ਹੋ ਜੂ ਮੇਰੀ ਧੀ ਜਦੋਂ ਮੈਂ ਸੰਧਾਰਾ ਲੈ ਕੇ ਘਰੇ ਪਹੁੰਚਿਆ। ਪਤਾ ਨਹੀਂ ਕੀ ਕਰਦੀ ਹੋਣੀ ਹੈ। ਕਿਰਨਾ, ਉਹ ਕਿਰਨਾ, ਕੀ ਗੱਲ ਹੋ ਗਈ ਪੁੱਤ?
ਬਾਪੂ, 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 ਹਾਏ ਹਾਏ ਬਾਪੂ,
ਖੜੀ ਹੋ, ਖੜੀ ਹੋ। ਕੀ ਹੋ ਗਿਆ ਤੈਨੂੰ? ਕੀ ਗੱਲ ਹੋ ਗਈ? ਹਾਂ ਹਾਂ ਹਾਂ, ਕੀ ਹੋ ਗਿਆ? ਤੂੰ ਕੀ ਰੋਂਦੀ ਕਿਉਂ ਹੈ?
ਬਾਪੂ, ਤੇਰੀ ਧੀ।
ਹਾਂ, ਕੀ ਹੋ ਗਿਆ? ਉਹ ਗੱਲ ਤਾਂ ਦੱਸ ਪੁੱਤ, ਮੈਂ ਤਾਂ ਤੈਨੂੰ ਮਿਲਣ ਵਾਸਤੇ ਆਇਆ ਤੇ ਤੂੰ ਕੀ ਹੋਇਆ?
ਬਾਪੂ, ਮੈਂ ਹਾਰ ਗਈ।
ਹੈ, ਹਾਰ ਗਈ? ਹੋ ਹੋ,
ਬਾਪੂ,
ਨਾ ਪੁੱਤ, ਰੋ ਨਾ ਮੇਰੀ ਧੀ, ਮੈਨੂੰ ਤੂੰ ਗੱਲ ਦੱਸ, ਗੱਲ ਕੀ ਹੈ?
ਤੇਰੀ ਧੀ ਨੂੰ ਨਾ ਮਾੜੀ ਕਿਸਮਤ ਨੇ ਮਾਰ ਲਿਆ ਬਾਪੂ।
ਕੋਈ ਨਾ ਪੁੱਤ, ਤੂੰ ਮੈਨੂੰ ਬਹਿ ਕੇ ਗੱਲ ਦੱਸ। ਚੱਲ ਚੱਲ ਮੇਰੀ ਧੀ।
ਬਾਪੂ, ਤੇਰਾ ਜਮਾਈ ਦੇਖ।
ਹਾਂ, ਚੱਲ ਕਰਦੇ ਆਂ, ਆ ਜਾ। ਰੋ ਨਾ ਪੁੱਤ, ਰੋ ਨਾ। ਹੈ ਆ ਕੀ, ਮੇਰੇ ਜਵਾਈ ਨੂੰ ਐ ਕਿਉਂ ਬੰਨੇ ਤੇ ਕਿਹਨੇ ਬੰਨਿਆ ਪੁੱਤ ਇਹ?
ਮੈਂ ਦੱਸਦਾ ਬਾਈ ਜੀ ਤੁਹਾਨੂੰ, ਅਸੀਂ ਬੰਨਿਆ ਇਹ ਤਾਂ।
ਕੀ ਗੱਲ?
ਪਤਾ ਕੀ ਆ, ਅੱਜ ਤਾਂ ਇਹਨੇ ਹੱਦਾਂ ਹੀ ਪਾਰ ਕਰਤੀਆਂ। ਅੱਜ ਤਾਂ ਤੇਰੀ ਧੀ ਦੇ ਕੰਨਾਂ 'ਚੋਂ ਕਾਂਟੇ ਲਾਹ ਕੇ ਭੱਜ ਚੱਲਿਆ ਸੀ, ਇਹ ਤਾਂ ਮੌਕੇ ਤੇ ਅਸੀਂ ਮਿਲ ਗਏ, ਮੂਹਰੇ ਅਸੀਂ ਫੜ ਕੇ ਬੰਨਿਆ।
ਰੋ ਨਾ ਪੁੱਤ, ਮੈਨੂੰ ਕੀ ਪਤਾ ਸੀਗਾ ਵੀ ਆਹ ਭਾਣਾ ਵਰਤਿਆ ਪਿਆ। ਮੈਂ ਤਾਂ ਚਾਈ ਚਾਈ ਧੀਏ ਤੇਰੇ ਵਾਸਤੇ ਸੰਧਾਰਾ ਲੈ ਕੇ ਆਇਆ ਸੀ।
ਨਾ ਬਾਪੂ, ਮੈਨੂੰ ਸੰਧਾਰੇ ਦੀ ਲੋੜ ਨਹੀਂ। ਮੈਨੂੰ ਸੰਧਾਰੇ ਦੀ ਜਗ੍ਹਾ ਤੇ ਨਾ ਚਿੱਟਾ ਲਿਆ ਦਿੰਦਾ। ਤੇਰੇ ਜਮਾਈ ਨੂੰ ਨਾ ਮੈਂ ਤੜਪਦਾ ਦੇਖ ਨਹੀਂ ਸਕਦੀ। ਤੇਰੇ ਸਾਹਮਣੇ ਦੇਖਦਾ ਕੀ ਹਾਲ ਹੋਇਆ ਪਿਆ।
ਪੁੱਤ, ਤੂੰ ਕਹਿੰਦੀ ਹੈ ਚਿੱਟੇ ਦੀ ਲੋੜ ਹੈ, ਉਹ ਮੈਂ ਆਪਦੇ ਜਵਾਈ ਨੂੰ ਜ਼ਹਿਰ ਲਾ ਕੇ ਕਿਵੇਂ ਮਾਰ ਦਿਆਂ? ਇਹ ਕੰਮ ਮੈਥੋਂ ਨਹੀਂ ਹੋਣਾ ਧੀਏ, ਇਹ ਕੰਮ ਮੈਥੋਂ ਨਹੀਂ ਹੋਣਾ।
ਬਾਈ ਤੁਸੀਂ ਰੋਵੋ ਨਾ, ਇਹਦੇ ਵਿੱਚ ਕੁਝ ਗਲਤੀਆਂ ਮੇਰੀਆਂ ਵੀ ਨੇ। ਮੈਂ ਇਹਨੂੰ ਛੋਟੇ ਹੁੰਦੇ ਨੂੰ ਜੋ ਕੁਛ ਇਹਨੇ ਮੰਗਿਆ ਉਹੀ ਮੈਂ ਇਹਦੀਆਂ ਇੱਛਾ ਪੂਰੀਆਂ ਕਰਦਾ ਰਿਹਾ। ਮੈਂ ਇਹਨੂੰ ਇਕੱਲੇ ਦਾ ਕਰਕੇ ਲਾਡ ਪਿਆਰਾਂ ਨਾਲ ਰੱਖਿਆ, ਪਰ ਮੈਨੂੰ ਵੀ ਹੁਣ ਆਹ ਨਤੀਜਾ ਦੇਖਣਾ ਪੈ ਗਿਆ, ਆਹ ਦਿਨ ਦੇਖਣੇ ਪੈ ਗਏ ਮੈਨੂੰ ਵੀ ਹੁਣ ਇਹਨੂੰ ਮੰਜੇ ਨਾਲ ਸਾਨੂੰ ਬੰਨ ਬੰਨ ਕੇ ਰੱਖਣਾ ਪੈਂਦਾ ਹੈਗਾ।
ਆਹੋ ਜੀ, ਅਸਲ 'ਚ ਤਾਂ ਮੇਰੀ ਤੇ ਮੇਰੀ ਧੀ ਦੀ ਕਿਸਮਤ ਖੋਟੀ ਸੀ, ਸਾਡੇ ਕਰਮ ਮਾੜੇ ਸੀ, ਅਸੀਂ ਕੀ ਕਰੀਏ?
ਤੁਸੀਂ ਧੀ ਦੇ ਕਰਮਾਂ ਨੂੰ ਦੋਸ਼ ਨਾ ਦਿਓ। ਹੁਣ ਆਪਾਂ ਇਹਨੂੰ ਸਮਝਾਉਣੇ ਆ ਰਲ ਕੇ, ਹਜੇ ਵੀ ਟਾਈਮ ਆ, ਜੇ ਇਹ ਸੁਧਰ ਜੇ ਹਜੇ ਵੀ ਇਹਦੀ ਜ਼ਿੰਦਗੀ ਬਚ ਸਕਦੀ ਆ।
ਫਿਰ ਹੁਣ ਇਹਦਾ ਹੱਲ ਕੀ ਕਰੀਏ ਆਪਾਂ?
ਹੱਲ ਤਾਂ ਜੀ ਇਹਦਾ ਇੱਕੋ ਹੀ ਆ ਹੁਣ, ਇਹਨੂੰ ਨਸ਼ਾ ਛਡਾਊ ਕੇਂਦਰ 'ਚ ਆਪਾਂ ਭਰਤੀ ਕਰਾ ਆਉਂਦੇ ਆ।
ਸਹੀ ਗੱਲ ਕਹਿੰਦਾ ਬਾਈ। ਪਤਾ ਕੀ ਆ, ਜੇ ਆਪਾਂ ਇੱਥੇ ਰੱਖੀ ਰੱਖਿਆ ਇਹ ਨਸ਼ੇ ਨਾਲ ਮਰ ਜੂ, ਜੇ ਆਪਾਂ ਇਹਨੂੰ ਨਸ਼ਾ ਨਾ ਦਿੱਤਾ ਤਾਂ ਇਹ ਨਸ਼ੇ ਦੀ ਘਾਟ ਨਾਲ ਮਰ ਜੂ।
ਹਾਂ।
ਇਹਦੇ ਨੂੰ ਵਧੀਆ ਆਪਾਂ ਇਹਨੂੰ ਉੱਥੇ ਭਰਤੀ ਕਰਾ ਦਈਏ, ਇਹਦੀ ਜ਼ਿੰਦਗੀ ਬਚ ਜੂ।
ਠੀਕ ਹੈ, ਫਿਰ ਐ ਕਰੋ, ਕਾਲ ਨਾ ਕਰੋ, ਹੁਣ ਚਲਤੀ ਕਰੋ, ਇਹਨੂੰ ਆਹ ਖੋਲੋ ਤੇ ਲੈ ਕੇ ਚੱਲੀਏ ਮੇਰੇ ਜਵਾਈ ਨੂੰ।
ਇਹਨੂੰ ਮਾੜੀ ਮੋਟੀ ਹੋਸ਼ ਹੈਗੀ ਆ ਤੈਨੂੰ? ਓ ਇੰਦਰ, ਸੁਰਤ ਕਰ ਮਾੜੀ ਜੀ, ਸੁਰਤ ਆ ਤੈਨੂੰ?
ਉੱਠ ਪੁੱਤ, ਉੱਠ।
ਬਾਪੂ।
ਹਾਂ।
ਬਾਪੂ ਤੂੰ ਆ ਗਿਆ ਬਾਪੂ। ਬਾਪੂ ਮੈਂ ਤੋਂ ਪੈਰੀ ਹੱਥ ਲਵਾ ਲਾ ਬਾਪੂ, ਮੈਨੂੰ ਚਿੱਟਾ ਦੇ ਦੇ, ਮੈਂ ਮਰ ਜੂਗਾ ਬਾਪੂ।
ਹਾਏ ਓਏ ਪੁੱਤ, ਉਹ ਤੂੰ ਕਿਉਂ ਮਰ ਜਾਏਗਾ ਪੁੱਤਰਾ? ਤੇ ਨਾਲੇ ਮੈਂ ਕਿੱਥੋਂ ਚਿੱਟਾ ਲਿਆ ਕੇ ਦੇਵਾਂ ਤੈਨੂੰ? ਇਹ ਤੇਰਾ ਕਸੂਰ ਨਹੀਂ ਪੁੱਤ, ਇਹ ਕਸੂਰ ਉਹਨਾਂ ਲੋਕਾਂ ਦਾ ਜਿਹੜਾ ਨਸ਼ਾ ਵੇਚਦੇ ਨੇ, ਤੇ ਤੇਰੇ ਵਰਗੇ ਤੇਰੇ ਵਰਗੇ ਨੌਜਵਾਨ ਲੱਖਾਂ ਹੀ ਚਿੱਟਾ ਖਾ ਪੀ ਕੇ ਮਰ ਗਏ ਤੇ ਹਜ਼ਾਰੇ ਘਰ ਉੱਜੜ ਗਏ ਪੁੱਤ ਓਏ।
ਸਹੀ ਗੱਲ ਆ ਬਾਈ, ਇਹ ਕਸੂਰ ਨਾ ਇਹਦਾ ਨਾ ਆਪਣਾ, ਇਹ ਲੋਕ ਕਸੂਰ ਵੇਚਣ ਵਾਲਿਆਂ ਦਾ, ਜਿਹੜੇ ਵੇਚ ਕੇ ਆਪਦੇ ਤਾਂ ਮਹਿਲ ਪਾਈ ਜਾਂਦੇ ਨੇ, ਲੋਕਾਂ ਦੀਆਂ ਧੀਆਂ ਭੈਣਾਂ ਦੇ ਸੁਹਾਗ ਉਜਾੜੀ ਜਾਂਦੇ ਨੇ, ਲੱਖਾਂ ਮਾਵਾਂ ਦੀਆਂ ਕੁੱਖਾਂ ਉਜਾੜੀ ਜਾਂਦੇ ਨੇ। ਆਪਣੇ ਚਾਰ ਪੈਸਿਆਂ ਦੇ ਲਾਲਚ ਦੇ ਵਿੱਚ ਉਹ ਲੱਖਾਂ ਹੀ ਨੌਜਵਾਨਾਂ ਨੂੰ ਬਰਬਾਦ ਕਰਤਾ ਉਹਨਾਂ ਨੇ, ਲੱਖਾਂ ਘਰ ਉਜਾੜਤੇ ਸਾਡੇ ਪੰਜਾਬ ਦੇ।
ਹਾਂਜੀ, ਸਹੀ ਗੱਲ ਹੈ, ਚਿੱਟੇ ਨੇ ਸਾਡਾ ਪੰਜਾਬ ਉਜਾੜਤਾ। ਉਹ ਸੁਧਰ ਜਾਓ, ਓਏ ਸੁਧਰ ਜਾਓ, ਕਿਉਂ ਤੁਹਾਡੇ ਖਾਨੇ 'ਚ ਗੱਲ ਨਹੀਂ ਪੈਂਦੀ?
ਬਾਪੂ, ਸਾਰੀਆਂ ਗੱਲਾਂ ਛੱਡੋ, ਮੇਰਾ ਘਰ ਉੱਜੜਨ ਤੋਂ ਬਚਾ ਲਓ ਤੁਸੀਂ।
ਕਿਰਨਾ, ਕਿਰਨਾ ਮੈਨੂੰ ਖੋਲ ਦੇ ਕਿਰਨਾ।
ਖੋਲੋ।
ਇੰਦਰ ਪੁੱਤ, ਮੇਰੀ ਗੱਲ ਸੁਣ, ਜੇ ਤੂੰ ਜ਼ਿੰਦਗੀ ਬਚਾਉਣੀ ਆ ਸੁਧਰ ਜਾ ਹੈ।
ਹਾਂ ਪੁੱਤ,
ਤੇਰੀ ਜ਼ਿੰਦਗੀ ਆ ਦੇਖ ਹੈ, ਖੋਲ ਗੱਗੇ ਨੂੰ ਖੋਲ।
ਖੋਲੋ।
ਪੁੱਤ ਦੇਖ, ਇੱਥੇ ਵੀ ਤੂੰ ਨਸ਼ੇ ਨਾਲ ਮਰ ਜਾਣਾ। ਮੇਰੀ ਗੱਲ ਮੰਨ, ਤੈਨੂੰ ਪੁੱਤ ਅਸੀਂ ਨਸ਼ਾ ਛਡਾਊ ਕੇਂਦਰ 'ਚ ਭਰਤੀ ਕਰਾ ਦਿੰਨੇ ਆ, ਤੇਰੀ ਜ਼ਿੰਦਗੀ ਬਚ ਜੂ, ਆਪਣਾ ਘਰ ਬਚ ਜੂ ਪੁੱਤ।
ਚਾਚਾ, ਚਾਚਾ, ਮੈਨੂੰ ਬਚਾਲਾ ਚਾਚਾ, ਮੈਂ ਮਰ ਜੂ ਚਾਚਾ ਜੀ, ਮੈਂ ਮਰਜ਼ੀ ਕਰ ਲਾ।
ਰੋ ਨਾ ਪੁੱਤ, ਤੂੰ ਹੌਸਲਾ ਰੱਖ, ਅਸੀਂ ਤੇਰੇ ਨਾਲ ਆ, ਤੇਰਾ ਚਾਚਾ ਤੇਰੇ ਨਾਲ ਖੜਾ। ਗੱਗੇ ਐਂ ਕਰੇ ਤਾਂ ਮੈਂ ਖੋਲਦਾ, ਤੂੰ ਗੱਡੀ ਲੈ ਕੇ ਆ, ਆਪਾਂ ਇਹਨੂੰ ਨਸ਼ਾ ਛਡਾਊ ਕੇਂਦਰ 'ਚ ਭਰਤੀ ਕਰਾਉਣਾ। ਜੇ ਪੁੱਤ ਤੂੰ ਐ ਸਮਝਦਾ ਤੇ ਫੇਰ ਕੀ ਹੈ, ਫੇਰ ਤਾਂ ਆ ਜਾ।
ਲੈ ਉਧਰੋਂ ਫੜ। ਚੱਲ ਪੁੱਤ, ਤੈਨੂੰ ਹਸਪਤਾਲ ਲੈ ਕੇ ਚੱਲੀ। ਚੱਲ।
ਆ ਜਾਓ ਬਾਈ, ਆ ਜਾਓ।
ਚੱਲ ਬਈ ਚੱਲ, ਕੋਈ ਗੱਲ ਨਹੀਂ, ਘਬਰਾਓ ਨਾ, ਸਾਰਾ ਕੁਝ ਠੀਕ ਹੋ ਜਾਊਗਾ। ਲੈ ਬੈਠ ਪੁੱਤ, ਬੈਠ ਬੈਠ। ਬਾਈ ਜੀ ਤੁਸੀਂ ਉਧਰ ਦੀ ਬੈਠੋ।
ਹਾਂ ਠੀਕ ਹੈ।
ਠੀਕ ਹੈ, ਚੱਲ ਤੂੰ ਚਲਾ ਗੱਡੀ। ਆ ਜਾ ਪੁੱਤ, ਤੂੰ ਇੱਧਰ ਬੈਠ ਕਰਨਾ। ਚਲੋ ਗੱਗੇ। ਹੁਣ ਤੁਸੀਂ ਆਪਣੇ ਪਿਆਰੇ ਪਿਆਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ, ਮੈਂ ਤਾਂ ਉਹੀ ਗੱਲ ਕਹਿਣੀ ਆ ਜਿਹੜੀ ਹਰ ਵਾਰ ਹਰ ਇੱਕ ਵੀਡੀਓ ਦੇ ਅੰਤ 'ਚ ਕਹਿੰਦੇ ਹੈਗੇ, ਤੇ ਆਹ ਵੀਡੀਓ 'ਚ ਵੀ ਇਹੀ ਗੱਲ ਕਹਿਣੀ ਆ ਵੀ ਭਾਈ ਸਾਡੀ ਵੀਡੀਓ ਨੂੰ ਧਿਆਨ ਨਾਲ ਦੇਖੋ, ਦੇਖੋ ਤੇ ਸਮਝੋ, ਤੇ ਜੇ ਸਮਝ ਕੇ ਕੁਛ ਤਾਂ ਕਮੈਂਟਾਂ 'ਚ ਸਾਨੂੰ ਦੱਸੋ।
ਅਸੀਂ ਇਹਦੇ ਵਿੱਚ ਕੀ ਮੈਸੇਜ ਆ?
ਇਹਦੇ 'ਚ ਮੈਸੇਜ ਇਹੀ ਆ ਵੀ ਭਾਈ ਜਿਵੇਂ ਹੁਣ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਮਾਂ ਪਿਓ ਦੇ ਪਿਆਰ ਦਾ ਨਜਾਇਜ਼ ਫਾਇਦਾ ਚੱਕਦੀ ਆ, ਉਹਨਾਂ ਦੇ ਹਾਂ ਨਸ਼ਿਆਂ 'ਚ ਪੈ ਜਾਂਦੀ ਆ, ਨਸ਼ਿਆਂ 'ਚ ਪੈ ਕੇ ਆਪਦੀ ਵੀ ਜਵਾਨੀ ਖਰਾਬ ਕਰਦੀ ਆ ਤੇ ਮਾਂ ਪਿਓ ਦਾ ਬੁਢਾਪਾ ਵੀ ਖਰਾਬ ਕਰ ਦਿੰਦੀ ਆ।
ਨਸ਼ੇ ਕਰਨ ਲੱਗ ਜਾਂਦੀ ਹੈ, ਨਾਲੇ ਬਗਾਨੀ ਧੀ ਦੀ ਜ਼ਿੰਦਗੀ ਖਰਾਬ ਕਰਦੇ ਨੇ ਉਹ।
ਉਹ ਤਾਂ ਮਾਂ ਪਿਓ ਵੀ ਨਾਲ ਹੀ ਕਰਦੇ ਨੇ, ਜਦੋਂ ਪਤਾ ਵੀ ਸਾਡੀ ਔਲਾਦ ਗੰਦੀ ਆ, ਨਸ਼ਿਆਂ 'ਚ ਪਏਗੀ, ਪਹਿਲਾਂ ਉਹਦਾ ਨਸ਼ਾ ਛਡਾਓ ਫੇਰ ਉਹਦਾ ਵਿਆਹ ਕਰੋ। ਪਰ ਨਾ ਕਿੱਥੇ, ਮਾਂ ਪਿਓ ਕੀ ਕਰਦਾ ਵੀ ਬਗਾਨੀ ਧੀ ਆਪੇ ਹੀ ਸੁਧਾਰ ਲੂਗੀ, ਹਰ ਇੱਕ ਨਹੀਂ ਸੁਧਾਰ ਸਕਦੀ, ਇਹ ਤਾਂ ਮੇਰੇ ਵਰਗੀ ਹੀ ਸੁਧਾਰ ਲੈਂਦੀ ਆ।
ਹਾਂ, ਕਈ ਮਾਂ ਪਿਓ ਤਾਂ ਕੁੜੀਆਂ ਨੂੰ ਐ ਸਮਝ ਲੈਂਦੇ ਆ ਵੀ ਜਿਵੇਂ ਇਹ ਨਸ਼ਾ ਛਡਾਊ ਕੇਂਦਰ ਹੁੰਦੀ ਆ ਵੀ ਆ ਕੇ ਇਹ ਨਸ਼ਾ ਛਡਾ ਦੂਗੀ, ਵੀ ਜਦੋਂ ਤੁਸੀਂ ਨਹੀਂ ਛਡਾ ਸਕੇ ਜਿਨ੍ਹਾਂ ਦਾ ਬੱਚਾ ਗਾ, ਉਹ ਬਗਾਨੀ ਧੀ ਆ ਕੇ ਕੀ ਨਸ਼ੇ ਛਡਾ ਦੂਗੀ।
ਪਰ ਇਹ ਛੱਡ ਸਕਦੇ ਆ ਜੇ ਸਾਰੇ ਸਾਥ ਦੇਣ, ਰਲ ਮਿਲ ਕੇ, ਪਿਆਰ ਨਾਲ ਚਾਹੇ ਗੁੱਸੇ ਨਾਲ, ਚਾਹੇ ਉਹਦੀ ਕੋਈ ਦਵਾਈ ਬੂਟੀ ਚਲਾ ਕੇ ਉਹਨੂੰ ਸੁਧਾਰ ਸਕਦੇ ਆ। ਚਲ ਕਰਾਹੇ ਪੈ ਜਾਂਦੇ ਆ ਬੱਚੇ, ਸੁਧਰ ਵੀ ਜਾਂਦੇ ਨੇ।
ਸਮਝੋ ਸਮਝੋ ਨੌਜਵਾਨੋ, ਦੇਖੋ ਕਿੰਨੀ ਸੋਹਣੀ ਗੱਲ ਕਹੀ ਹੈ ਇਹਨਾਂ ਨੇ। ਸਾਡਾ ਪੰਜਾਬ ਬਰਬਾਦੀ ਦੀ ਕੰਗਾਰ ਤੇ ਖੜਾ ਗਾ, ਬਹੁਤ ਸਾਰੇ ਘਰ ਬਰਬਾਦ ਹੋ ਵੀ ਚੁੱਕੇ ਨੇ। ਠੀਕ ਹੈ,
ਜੇ ਤੁਸੀਂ ਚਾਹੋ ਤਾਂ ਸੁਧਰ ਸਕਦੇ ਹੋ, ਇਹਦਾ ਸਿਰਫ ਇੱਕ ਮਨ ਸਮਝਾਉਣ ਹੁੰਦਾਗਾ।
ਹਾਂ, ਅਸੀਂ ਇਸ ਵੀਡੀਓ ਦੇ ਵਿੱਚ ਇਹੀ ਮੈਸੇਜ ਦਿੱਤਾ ਵੀ ਨੌਜਵਾਨੋ, ਤੁਸੀਂ ਦੇਸ਼ ਦਾ ਭਵਿੱਖ ਹੋ, ਤੁਸੀਂ ਦੇਸ਼ ਨੂੰ ਅੱਗੇ ਲਿਜਾ ਸਕਦੇ ਹੋ, ਪਰ ਤੁਸੀਂ ਗਲਤ ਪਾਸੇ ਜਾ ਕੇ ਸਾਡੇ ਦੇਸ਼ ਦੀ ਬਰਬਾਦੀ ਕਰ ਰਹੇ ਹੋ।
ਕਿਸੇ ਵੀ ਭੈਣ ਨੂੰ ਆਪਦੇ ਪੇਕਿਆਂ ਤੋਂ ਬਿਸਕੁਟਾਂ ਦੀ ਥਾਂ ਤੇ ਆਪਦੇ ਪਿਓ ਅੱਗੇ ਇਹ ਤਰਲੇ ਨਾ ਕੱਢਣੇ ਪੈਣ ਵੀ ਬਾਪੂ ਬਿਸਕੁਟ ਨਾ ਲਿਆਈ, ਚਿੱਟਾ ਲਿਆ ਦੀ, ਤਾਂ ਜੋ ਤੇਰਾ ਜਮਾਈ ਖਾ ਕੇ ਬਚ ਜੇ ਤੇ ਮੈਂ ਚਿੱਟੀ ਚੁੰਨੀ ਲੈਣ ਤੋਂ ਬਚ ਜਾ, ਨਹੀਂ ਤਾਂ ਇਹ ਨਸ਼ੇ ਦੀ ਤੋੜ 'ਚ ਮਰ ਜੂਗਾ। ਆਪਦੇ ਬਾਪ ਮੂਹਰੇ ਇਸ ਤਰ੍ਹਾਂ ਦੇ ਤਰਲੇ ਨਾ ਕਰਨੇ ਪੈਣ ਧੀ ਨੂੰ, ਤੇ ਉਹ ਬਾਪ ਤੇ ਕੀ ਗੁਜ਼ਰਦੀ ਹੋਊਗੀ ਜਦੋਂ ਧੀ ਇਸ ਤਰ੍ਹਾਂ ਕਰਲਾਉਂਦੀ ਆ।
ਹੂੰ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਕੋਸ਼ਿਸ਼ ਕਰਨੀ ਪਊ, ਹੰਬਲਾ ਕਰ ਮਾਰਨਾ ਪਊਗਾ, ਪੰਜਾਬ ਨੂੰ ਬਚਾ ਲਈਏ ਆਪਾਂ ਸਾਰੇ ਰਲ ਮਿਲ ਕੇ। ਜਿਵੇਂ ਅਸੀਂ ਵੀਡੀਓ ਦੇ ਵਿੱਚ ਛੋਟਾ ਜਿਹਾ ਮੈਸੇਜ ਦਿੱਤਾ, ਜੇ ਸਾਡੀ ਵੀਡੀਓ ਚੰਗੀ ਲੱਗੀ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਇਹ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ। ਹੋ ਸਕਦਾ ਸਾਡੀ ਵੀਡੀਓ ਦੇਖ ਕੇ ਕੋਈ ਘਰ ਬਚ ਜੇ, ਕਿਸੇ ਦਾ ਭਲਾ ਹੋ ਜੇ, ਹਨਾ ਜੀ?
ਕੋਈ ਕੋਈ ਵੀਰ ਆਪ ਦੇਖ ਕੇ ਸੁਧਰ ਜੇ, ਕੋਈ ਭੈਣ ਆਪਦੇ ਘਰ ਵਾਲੇ ਨੂੰ ਸੁਧਾਰ ਲੇ। ਕੋਸ਼ਿਸ਼ ਤਾਂ ਕਰਨੀ ਪੈਣੀ ਐ, ਹੱਥ ਤੇ ਹੱਥ ਰੱਖ ਕੇ ਬੈਠਣ ਨਾਲ ਕੁਛ ਨਹੀਂ ਹੋਣਾ। ਜੇ ਤੁਸੀਂ ਆਪਦੇ ਘਰ, ਆਪਦਾ ਦੇਸ਼, ਆਪਦਾ ਪਿੰਡ ਬਚਾਉਣਾ ਹੈ ਤਾਂ ਰਲ ਮਿਲ ਕੇ ਸਾਰੇ ਹੰਬਲਾ ਮਾਰੋ, ਨਾਲੇ ਜਿਹੜੇ ਵੇਚਦੇ ਆ ਉਹਨਾਂ ਨੂੰ ਫੜੋ। ਜਦੋਂ ਸਰਕਾਰ ਤੁਹਾਡਾ ਸਾਥ ਦੇਈ ਜਾਂਦੀ ਆ ਹੁਣ, ਤੇ ਫਿਰ ਤੁਸੀਂ ਆਪ ਹਿੰਮਤ ਵੀ ਕਰੋ ਨਾ ਥੋੜੀ ਬਹੁਤੀ, ਸਰਕਾਰ ਦਾ ਵੀ ਸਾਥ ਦੇਵੋ।
ਹਾਂ
ਇਹ ਤੁਸੀਂ ਦੱਸੋ ਮਾੜਾ ਜਿਹਾ, ਮੇਰਾ ਤਾਂ ਨਾ ਹੁਣ ਬਹੁਤ ਮਨ ਦੁਖੀ ਹੋ ਗਿਆ।
ਬਸ ਜੀ, ਸਾਡੀ ਤਾਂ ਇਹੀ ਬੇਨਤੀ ਆ ਵੀ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਕਰਦਾ ਨੌਜਵਾਨ, ਉਹਨੂੰ ਸਾਰੇ ਰਲ ਮਿਲ ਕੇ ਸਮਝਾਓ, ਚਾਹੇ ਉਹ ਕਿਸੇ ਦਾ ਵੀ ਬੱਚਾ ਗਾ। ਮੇਰੀ ਤਾਂ ਇਹੀ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਇਹ ਨਸ਼ਿਆਂ ਨੂੰ ਖਤਮ ਕਰੀਏ।
ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਜਾਂ ਨਹੀਂ ਲੱਗੀ, ਅਸੀਂ ਗਲਤ ਆ ਜਾਂ ਸਹੀ ਆ। ਸਾਨੂੰ ਤੁਹਾਡੇ ਸਹਿਯੋਗ ਦੀ ਪੂਰੀ ਪੂਰੀ ਲੋੜ ਹੈ।
ਹਾਂ, ਅਸੀਂ ਨਿਮਾਣੇ ਜਿਹੇ ਕਲਾਕਾਰ ਹਾਂ, ਸਾਡੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਣਾ ਚੈਨਲ ਮਾਸਟਰ khuddi.
Master Khuddi.